ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਲ੍ਹਾ ਜਮਰੌਦ ਹਰੀ ਸਿੰਘ ਨਲੂਏ ਨੇ ਬਣਾਇਆ ਸੀ ਤੇ ਇਸ ਕਿਲ੍ਹੇ ਉੱਤੇ ਲੜਦਿਆਂ ਹੀ ਇਸ ਸਰਦਾਰ ਦੀ ਸ਼ਹੀਦੀ ਹੋਈ। ਉਹਨਾਂ ਦੇ ਜੀਵਨ ਦੀ ਅੰਤਮ ਲੜਾਈ ਬੜੀ ਬਹਾਦਰੀ ਦੇ ਨਾਲ ਉਹਨਾਂ ਨੇ ਲੜੀ। ਤੇ ਮੈਂ ਉਮੀਦ ਕਰਦਾ ਇਹ ਵੀਡੀਓ ਤੁਸੀਂ ਦੇਖੋਗੇ ਕਿ ਕਿਵੇਂ ਸਰਦਾਰ ਬਿਮਾਰੀ ਦੀ ਹਾਲਤ ਵਿੱਚ ਉੱਠ ਕੇ ਖਾਲਸਾਈ ਜੋਸ਼ ਦੇ ਨਾਲ ਦੁਸ਼ਮਣਾਂ ਨੂੰ ਭਜਾਉਂਦਾ। ਤਾਂ ਜਿਹੜਾ ਕਿਲ੍ਹਾ ਜਮਰੌਦ ਆ, ਇਹ ਦਰਾਏ ਖੈਬਰ ਦੀਆਂ ਪਹਾੜੀਆਂ ਵਿੱਚ ਹਰੀ ਸਿੰਘ ਨਲੂਏ ਨੇ ਬਣਵਾਇਆ ਸੀ। ਪਿਸ਼ਾਵਰ ਨੂੰ ਆਪਣੇ ਕਬਜ਼ੇ ਵਿੱਚ ਕਰਕੇ ਹਰੀ ਸਿੰਘ ਨਲੂਏ ਦੀ ਨਿਗਾਹ ਇਹਨਾਂ ਪਹਾੜੀਆਂ ਉੱਤੇ ਪਈ ਕਿ ਕਾਬਲ ਤੋਂ ਪਿਸ਼ਾਵਰ ਵੱਲ ਆਉਣ ਵਾਸਤੇ ਰਸਤੇ ਨੂੰ ਰੋਕਣ ਦੇ ਲਈ ਇੱਕ ਖਾਸ ਜਗ੍ਹਾ ਨੂੰ ਚੁਣਿਆ ਗਿਆ ਤੇ ਇਸ ਜਗ੍ਹਾ ਤੇ ਕਿਲ੍ਹਾ ਬਣਾਇਆ ਗਿਆ, ਜਿਹਦਾ ਨਾਮ ਫਤਿਹਗੜ੍ਹ ਰੱਖਿਆ ਗਿਆ। ਤੇ ਜਿਸ ਜਗ੍ਹਾ ਤੇ ਬਣਿਆ ਸੀ, ਉਸ ਜਗ੍ਹਾ ਦਾ ਨਾਂ ਸੀ ਜਮਰੌਦ। ਇਸ ਕਿਲ੍ਹੇ ਦੇ ਬੰਨ ਦੇ ਨਾਲ ਅਫਗਾਨੀ ਹਕੂਮਤ ਦੇ ਪੈਰ ਬਿਲਕੁਲ ਹਿੱਲ ਗਏ ਤੇ ਦਿਲ ਕੰਬ ਗਿਆ। ਹੁਣ ਉਹ ਇਸ ਮੌਕੇ ਦੀ ਤਲਾਸ਼ ਵਿੱਚ ਸੀ ਕਿ ਕਿਵੇਂ ਨਾ ਕਿਵੇਂ ਖਾਲਸੇ ਨਾਲ ਆਖਰੀ ਨਿਰਣਾਇਕ ਲੜਾਈ ਲੜੀ ਜਾਵੇ। ਤੇ ਉਸ ਵੇਲੇ ਇਹ ਮੌਕਾ ਉਹਨਾਂ ਦੇ ਹੱਥ ਲੱਗਿਆ ਜਦੋਂ ਲਾਹੌਰ ਦੇ ਵਿੱਚ ਰਣਜੀਤ ਸਿੰਘ ਦੇ ਪੋਤੇ ਕੰਵਰ ਨੌ ਨਿਹਾਲ ਦਾ ਵਿਆਹ ਹੋ ਰਿਹਾ ਸੀ। ਉਸ ਸਮੇਂ ਬਹੁਤ ਭਾਰੀ ਫੌਜ, ਜਰਨੈਲ ਇਸ ਵਿਆਹ ਵਿੱਚ ਮੌਜੂਦ ਤੇ ਹਰੀ ਸਿੰਘ ਨਲੂਆ ਪਿਸ਼ਾਵਰ ਦੇ ਕਿਲ੍ਹੇ ਵਿੱਚ ਬਿਮਾਰੀ ਦੀ ਹਾਲਤ ਵਿੱਚ ਪਿਆ ਤੇ ਹੁਣ ਜਮਰੌਦ ਦੇ ਕਿਲ੍ਹੇ ਦੇ ਵਿੱਚ ਮਹਾਂ ਸਿੰਘ, ਜਿਹਦੇ ਕੋਲ ਬਹੁਤ ਮੁੱਠੀ ਭਰ ਸਿੰਘਾਂ ਦੀ ਗਿਣਤੀ। ਤੇ ਇਸ ਪਾਸੇ ਅਫਗਾਨੀ ਹਕੂਮਤ ਨੇ ਮੁਹੰਮਦ ਅਕਬਰ ਦੀ ਅਗਵਾਈ ਦੇ ਵਿੱਚ 30,000 ਫੌਜ ਤੇ 40 ਤੋਪਾਂ ਲੈ ਕੇ ਇਸ ਕਿਲ੍ਹੇ ਉੱਪਰ ਬੜਾ ਕਰੜਾ ਹਮਲਾ ਬੋਲ ਦਿੱਤਾ। ਤੇ ਉਸ ਲੜਾਈ ਦੇ ਵਿੱਚ ਸਰਦਾਰ ਮਹਾਂ ਸਿੰਘ ਆਪਦੇ ਮੁੱਠੀ ਭਰ ਸੂਰਮਿਆਂ ਦੇ ਨਾਲ ਜੰਗ ਦੇ ਮੈਦਾਨ ਵਿੱਚ ਡਟ ਗਿਆ। 1837 ਦੇ ਵਿੱਚ ਇਹ ਲੜਾਈ ਹੋਈ, ਜਿਹਦੇ ਵਿੱਚ ਲਗਭਗ ਖਾਲਸਾ ਸਰਦਾਰ ਮਹਾਂ ਸਿੰਘ ਦੇ ਕੋਲ 800 ਪੈਦਲ, 200 ਸਵਾਰ, 80 ਤੋਪਖਾਨੇ ਦੇ ਗੋਲਅੰਦਾਜ਼, 10 ਵੱਡੀਆਂ ਤੋਪਾਂ ਤੇ 12 ਹਲਕੀਆਂ ਪਹਾੜੀ ਤੋਪਾਂ ਸਨ। ਇਸ ਫੌਜ ਦਾ ਸਾਹਮਣਾ 30,000 ਅਫਗਾਨੀ ਫੌਜ ਦੇ ਨਾਲ ਸੀ। ਸਾਰਾ ਦਿਨ ਕਰੜੇ ਹਮਲੇ ਅਫਗਾਨੀ ਫੌਜ ਵੱਲੋਂ ਕੀਤੇ ਗਏ ਤੇ ਉਦੋਂ ਦੂਣੇ ਬਲ ਤੇ ਖਾਲਸਾਈ ਜੋਸ਼ ਦੇ ਨਾਲ ਸਰਦਾਰ ਮਹਾਂ ਸਿੰਘ ਤੇ ਉਹਦੇ ਸੂਰਵੀਰ ਯੋਧੇ ਉਹਨਾਂ ਹਮਲਿਆਂ ਨੂੰ ਪਿਛਾਂਹ ਧੱਕਦੇ ਰਹੇ। ਇੱਕ ਦਿਨ ਪੂਰੀ ਕਰੜੀ ਲੜਾਈ ਤੋਂ ਬਾਅਦ ਅਗਲੇ ਦਿਨ ਦੀ ਲੜਾਈ ਸ਼ੁਰੂ ਹੋਈ। ਇਸ ਲੜਾਈ ਦੇ ਵਿੱਚ ਮੁਹੰਮਦ ਅਕਬਰ ਨੇ ਇੰਨਾ ਭਾਰੀ ਜੋਸ਼ ਦੇ ਨਾਲ ਹਮਲਾ ਬੋਲਿਆ ਕਿ ਖਾਲਸਾਈ ਕਿਲ੍ਹੇ ਫਤਿਹਗੜ੍ਹ ਦੀ ਇੱਕ ਫਸੀਲ ਦੇ ਵਿੱਚ ਦਰਾੜ ਪਾ ਦਿੱਤੀ ਤੇ ਇਸ ਪਾੜ ਦੇ ਵਿੱਚੋਂ ਅਫਗਾਨੀ ਫੌਜਾਂ ਦੇ ਲੰਘਣ ਦਾ ਦਿਲ ਨਾ ਪਿਆ।
ਬੇਸ਼ੱਕ ਉਹ ਲੰਘ ਸਕਦੇ ਸੀ, ਪਰ ਉਹ ਖਾਲਸਾਈ ਜੋਸ਼ ਤੇ ਸੂਰਮਗਤੀ ਤੋਂ ਡਰਦੇ ਹੋਏ ਇਸ ਪਾੜ ਵਿੱਚ ਲੰਘਣ ਦਾ ਦਿਲ ਨਾ ਕਰ ਸਕੇ। ਤੇ ਹੁਣ ਉਹਨਾਂ ਨੂੰ ਲੱਗਿਆ ਕਿ ਇਹ ਇੱਕ ਦੋ ਦਿਨਾਂ ਦਾ ਕੰਮ ਹੈ, ਕਿਲ੍ਹੇ ਨੂੰ ਫਤਿਹ ਕਰ ਲਿਆ ਜਾਵੇਗਾ, ਤੇ ਉਹ ਆਪਦੇ ਖਾਣ ਪੀਣ ਵਿੱਚ ਉਲਝ ਗਏ। ਤੇ ਦੂਸਰੇ ਪਾਸੇ ਸਰਦਾਰ ਮਹਾਂ ਸਿੰਘ ਨੇ ਰਾਤ ਦੇ ਸਮੇਂ ਸੂਰਬੀਰਾਂ ਦੇ ਜਿਹੜੇ ਉਸ ਕੋਲ ਸੂਰਮੇ ਸੀ, ਉਹਨਾਂ ਨੂੰ ਇਕੱਠਿਆਂ ਕੀਤਾ ਤੇ ਦੋ ਗੱਲਾਂ ਉਹਨਾਂ ਸਾਹਮਣੇ ਰੱਖੀਆਂ। ਇੱਕ ਇਹ ਕਿ ਜਿਹੜੀ ਦਰਵਾਜ਼ੇ ਦੇ ਨੇੜੇ ਕੰਧ ਪਾੜੀ ਆ ਅਫਗਾਨੀ ਫੌਜ ਨੇ, ਉਸ ਕੰਧ ਨੂੰ ਪੂਰ ਦਿੱਤਾ ਜਾਵੇ। ਤਾਂ ਉਸ ਕੰਮ ਵਾਸਤੇ 100 ਤੋਂ ਵੱਧ ਨੌਜਵਾਨ ਅੱਗੇ ਆਏ ਤੇ ਉਹਨਾਂ ਨੇ ਬੋਰੀਆਂ ਮਿੱਟੀ ਦੀਆਂ ਭਰ ਕੇ ਜਾਂ ਰੇਤੇ ਦੀਆਂ ਭਰ ਕੇ ਉਸ ਪਾੜ ਨੂੰ ਪੂਰਨ ਦਾ ਕੰਮ ਸ਼ੁਰੂ ਕਰ ਦਿੱਤਾ। ਤੇ ਦੂਸਰੀ ਗੱਲ, ਇਸ ਕਿਲ੍ਹੇ ਦੇ ਹਾਲ ਨੂੰ ਸਰਦਾਰ ਹਰੀ ਸਿੰਘ ਨਲੂਏ ਤੱਕ ਜ਼ਰੂਰ ਪਹੁੰਚਾਇਆ ਜਾਵੇ। ਉਸ ਕੰਮ ਵਾਸਤੇ ਦੋ ਤਿੰਨ ਸਿੰਘ ਸੂਰਮੇ ਤਿਆਰ ਹੋਏ ਤੇ ਇੱਕ ਬੀਬੀ ਤਿਆਰ ਹੋਈ ਤੇ ਇਹ ਕੰਮ ਉਸ ਬੀਬੀ ਨੂੰ ਸੌਂਪਿਆ ਗਿਆ ਤੇ ਉਸ ਬੀਬੀ ਨੇ ਖੱਤ ਹਰੀ ਸਿੰਘ ਨਲੂਏ ਦੇ ਹੱਥ ਵਿੱਚ ਜਾ ਕੇ ਫੜਾ ਦਿੱਤਾ। ਤੇ ਹਰੀ ਸਿੰਘ ਨਲੂਏ ਨੇ ਜਦੋਂ ਖੱਤ ਪੜ੍ਹਿਆ ਤਾਂ ਉਸ ਖੱਤ ਦੇ ਬੋਲ ਮੈਂ ਤੁਹਾਡੇ ਨਾਲ ਸਾਂਝੇ ਕਰਦਾ ਕਿ ਹਰੀ ਸਿੰਘ ਨਲੂਆ ਜੀ ਨੂੰ ਮਹਾਂ ਸਿੰਘ ਲਿਖਦੇ ਨੇ, ਸਤਿਕਾਰ ਦੇ ਉਪਰੰਤ ਲਿਖਿਆ ਸੀ, ਜੀ ਨਹੀਂ ਸੀ ਚਾਹੁੰਦਾ ਕਿ ਆਪ ਜੀ ਨੂੰ ਬਿਮਾਰੀ ਦੀ ਹਾਲਤ ਵਿੱਚ ਇਸ ਆਪਦਾ ਵਿੱਚ ਆਪਣੇ ਨਾਲ ਰਲਾਇਆ ਜਾਵੇ, ਪਰ ਅਸੀਂ ਇਸ ਗੱਲ ਤੋਂ ਵੀ ਚੰਗੀ ਤਰ੍ਹਾਂ ਜਾਣੂ ਹਾਂ ਕਿ ਪਿਸ਼ਾਵਰ ਵਿੱਚ ਫੌਜ ਬਹੁਤ ਘੱਟ ਹੈ ਅਤੇ ਲਾਹੌਰੋਂ ਹੁਣ ਪਹੁੰਚ ਨਹੀਂ ਸਕਦੀ। ਇਸ ਲਈ ਕਿਲ੍ਹੇ ਦੇ ਖਾਲਸੇ ਦੀ ਇੱਛਾ ਹੈ ਅੱਜ ਦੇ ਹਾਲ ਆਪ ਜੀ ਤੱਕ ਪਹੁੰਚਾਏ ਜਾਣ। ਫਤਿਹਗੜ੍ਹ ਦੀ ਬਾਹਰਲੀ ਫਸੀਲ ਦਾ ਕੁਝ ਹਿੱਸਾ ਦਰਵਾਜ਼ੇ ਦੇ ਲਾਗਿਓਂ ਅੱਜ ਸ਼ਾਮ ਨੂੰ ਵੈਰੀ ਦੀਆਂ ਤੋਪਾਂ ਦੇ ਗੋਲਿਆਂ ਦੀ ਮਾਰ ਨਾਲ ਡਿੱਗ ਪਿਆ ਸੀ, ਜਿਸ ਨੂੰ ਕਿਲ੍ਹੇ ਦੇ ਖਾਲਸਾ ਇਸ ਵਕਤ ਬੜੀ ਹਿੰਮਤ ਨਾਲ ਰੇਤ ਭਰੀਆਂ ਬੋਰੀਆਂ ਨਾਲ ਪੂਰ ਰਿਹਾ ਹੈ। ਆਸ ਹੈ ਕਿ ਰਾਤੋਂ ਰਾਤ ਇਹ ਖੱਪਾ ਠੀਕ ਹੋ ਜਾਏਗਾ। ਅੱਜ ਉਸ ਸਮੇਂ ਸਤਿਗੁਰ ਨੇ ਖਾਲਸੇ ਦੀ ਪੈਜ ਰੱਖ ਲਈ ਕਿ ਵੈਰੀ ਫਸੀਲ ਦੇ ਡਿੱਗਦਿਆਂ ਸਾਰ ਕਿਲ੍ਹੇ ਪਰ ਧਾਵਾ ਕਰਨ ਦਾ ਹੀਆ ਨਾ ਕਰ ਸਕਿਆ, ਨਹੀਂ ਤਾਂ ਇਹ ਅੰਤਮ ਸੰਦੇਸ਼ ਸ਼ਾਇਦ ਆਪ ਜੀ ਦੀ ਸੇਵਾ ਵਿੱਚ ਭੇਟ ਨਾ ਹੋ ਸਕਦਾ। ਪ੍ਰਤੀਤ ਹੋ ਰਿਹਾ ਹੈ ਕਿ ਸਵੇਰੇ ਅਫਗਾਨਾਂ ਨੇ ਕਿਲ੍ਹੇ ਪਰ ਹੱਲਾ ਕਰਨਾ ਹੈ ਅਤੇ ਖਾਲਸੇ ਦਾ ਅਤੇ ਆਪ ਦਾ ਅਤਿ ਪਿਆਰਾ ਫਤਿਹਗੜ੍ਹ ਧਰਤੀ ਨਾਲ ਮਿਲਾ ਦਿੱਤਾ ਜਾਣਾ ਹੈ। ਪਰ ਆਪ ਇਹ ਗੱਲ ਸੁਣ ਕੇ ਅਤਿ ਪ੍ਰਸੰਨ ਹੋਵੋਗੇ ਕਿ ਆਪ ਦੇ ਜਿਨ੍ਹਾਂ ਜਵਾਨਾਂ ਪਰ ਭਰੋਸਾ ਕਰਕੇ ਇਸ ਕਿਲ੍ਹੇ ਦੀ ਇੱਜ਼ਤ ਉਹਨਾਂ ਦੇ ਹੱਥ ਸੌਂਪੀ ਸੀ, ਉਹਨਾਂ ਵਿੱਚੋਂ ਇੱਕ ਵੀ ਐਸਾ ਨਹੀਂ ਨਿਕਲਿਆ ਜਿਸ ਨੇ ਕੌਮ ਦੀ ਇੱਜ਼ਤ ਦੇ ਟਾਕਰੇ ਪਰ ਆਪਣੀ ਜਾਨ ਨੂੰ ਵਧੇਰਾ ਪਿਆਰਾ ਸਮਝਿਆ ਹੋਵੇ। ਇਸ ਸਮੇਂ ਫੱਟੜਾਂ ਤੇ ਬਿਮਾਰਾਂ ਤੋਂ ਛੁੱਟ 700 ਦਾ ਟਿਕਾਣਾ ਸੂਰਮੇ ਕਿਲ੍ਹੇ ਵਿੱਚ ਹਨ। ਅੱਜ ਇਹਨਾਂ ਸਾਰਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਪ੍ਰਣ ਕੀਤਾ ਹੈ ਕਿ ਜਦ ਤੱਕ ਸਾਡੀਆਂ ਰਗਾਂ ਵਿੱਚ ਲਹੂ ਦਾ ਛੇਕੜਲਾ ਤੁਪਕਾ ਬਾਕੀ ਹੈ, ਖਾਲਸਾਈ ਝੰਡੇ ਦੀ ਕੋਈ ਬੇਅਦਬੀ ਨਹੀਂ ਕਰ ਸਕੇਗਾ। ਇਸ ਦੇ ਪਿੱਛੋਂ ਸ਼ਾਇਦ ਸਾਡੇ ਵੱਲੋਂ ਆਪ ਨੂੰ ਕੋਈ ਖੱਤ ਨਾ ਪਹੁੰਚ ਸਕੇਗਾ। ਹੁਣ ਕਿਲ੍ਹੇ ਦੇ ਸਰਬੱਤ ਖਾਲਸੇ ਵੱਲੋਂ ਸਤਿਕਾਰ ਭਰੇ ਦਿਲ ਨਾਲ ਅੰਤਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਹੋਵੇ।
ਇਸ ਖੱਤ ਨੂੰ ਪੜ੍ਹਦਿਆਂ ਸਾਰ ਹਰੀ ਸਿੰਘ ਨਲੂਏ ਦੇ ਖਾਲਸਾਈ ਜੋਸ਼ ਨੇ ਉਬਾਲਾ ਖਾਧਾ। ਇਹਨਾਂ ਕੋਲੇ ਹੁਣ ਦੋ ਰਾਹ ਸਨ, ਜਾਂ ਤੇ ਬਿਮਾਰੀ ਦੀ ਹਾਲਤ ਵਿੱਚ ਸਰੀਰ ਦੀ ਰੱਖਿਆ ਕਰਨ ਜਾਂ ਫਿਰ ਕਿਲ੍ਹੇ ਦੀ ਹਾਲਤ ਦੇਖਦਿਆਂ ਹੋਇਆਂ ਉਸ ਮੈਦਾਨ ਦੇ ਵਿੱਚ ਜਾ ਭਿੜਨ। ਹਰੀ ਸਿੰਘ ਨਲੂਆ ਜਾਨ ਦੀ ਪਰਵਾਹ ਨਾ ਕਰਦਾ ਹੋਇਆ ਜਿੰਨੀ ਉਹਦੇ ਕੋਲੇ ਫੌਜ ਸੀ, ਉਸ ਨੂੰ ਆਦੇਸ਼ ਕੀਤਾ ਕਿ ਆਓ ਕਿਲ੍ਹੇ ਜਮਰੌਦ ਦੇ ਵਿੱਚ ਚੱਲੀਏ ਤੇ ਦੁਸ਼ਮਣ ਨੂੰ ਭੱਜ ਟਪਾਈਏ। ਹਰੀ ਸਿੰਘ ਨਲੂਆ ਆਪਦੇ ਨਾਲ ਮੁੱਠੀ ਭਰ ਸਿੰਘ, ਜਿਨ੍ਹਾਂ ਵਿੱਚੋਂ 1000 ਸਵਾਰ, 18 ਤੋਂ 5-6 ਹਜ਼ਾਰ ਪੈਦਲ ਲੈ ਕੇ ਉਸ ਮੈਦਾਨੇ ਜੰਗ ਵਿੱਚ ਜਾ ਡਟਿਆ। ਹਰੀ ਸਿੰਘ ਨਲੂਏ ਨੇ ਜਾਂਦਿਆਂ ਸਾਰ ਇੰਨਾ ਕਰੜਾ ਹਮਲਾ ਕੀਤਾ ਕਿ ਦੁਸ਼ਮਣ ਦੇ ਪੈਰ ਉਖੇੜਨੇ ਸ਼ੁਰੂ ਕਰ ਦਿੱਤੇ। ਦੁਸ਼ਮਣ ਓਨਾ ਚਿਰ ਉਸ ਬਹਾਦਰੀ ਨਾਲ ਲੜਦਾ ਰਿਹਾ ਜਦ ਤੱਕ ਉਸ ਨੂੰ ਨਾ ਪਤਾ ਲੱਗਾ ਕਿ ਲੜਾਉਣ ਵਾਲਾ ਹਰੀ ਸਿੰਘ ਨਲੂਆ ਇਸ ਜੰਗ ਵਿੱਚ ਮੌਜੂਦ ਆ। ਜਦ ਦੁਸ਼ਮਣ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਦੇ ਦਿਲ ਕੰਬ ਗਏ ਤੇ ਪੈਰ ਆਪ ਮੁਹਾਰੇ ਜੰਗ ਦੇ ਵਿੱਚ ਪਿਛਾਂਹ ਨੂੰ ਮੁੜਨ ਲੱਗ ਪਏ। ਹਰੀ ਸਿੰਘ ਨਲੂਏ ਦੇ ਇੰਨੇ ਜੋਸ਼ ਤੇ ਕਰੜੇ ਹਮਲੇ ਦੇ ਅੱਗੇ ਜਿਵੇਂ ਹੜ੍ਹਾਂ ਦਾ ਪਾਣੀ ਕੱਖ ਕਾਨਾ ਅੱਗੇ ਲਾ ਲੈਂਦਾ, ਅਫਗਾਨੀ ਫੌਜ ਨੂੰ ਲਾ ਲਿਆ ਤੇ ਅਫਗਾਨੀ ਫੌਜ ਆਪਦੀ ਜਾਨ ਬਚਾਉਂਦੀ ਹੋਈ ਦਰਾਏ ਖੈਬਰ ਦੀਆਂ ਪਹਾੜੀਆਂ ਵਿੱਚ ਜਾ ਲੁਕੀ ਤੇ ਖਾਲਸਾਈ ਫੌਜ ਇਸ ਅਫਗਾਨ ਦੀ ਫੌਜ ਨੂੰ ਭਜਾਉਂਦਿਆਂ ਹੋਇਆਂ ਬੜੇ ਜੋਸ਼ ਵਿੱਚ ਉਹਨਾਂ ਦੇ ਪਿੱਛੇ ਜਾ ਰਿਹਾ ਸੀ। ਹਰੀ ਸਿੰਘ ਨਲੂਆ ਨਹੀਂ ਸੀ ਚਾਹੁੰਦਾ ਕਿ ਇਹਨਾਂ ਭੱਜੇ ਜਾਂਦੇ ਅਫਗਾਨੀਆਂ ਦਾ ਪਿੱਛਾ ਕੀਤਾ ਜਾਵੇ, ਪਰ ਨਿਧਾਨ ਸਿੰਘ ਪੰਜ ਹੱਥਾ ਜੋਸ਼ ਵਿੱਚ ਆਇਆ, ਫੌਜ ਦੇ ਪਿੱਛੇ ਦਰਾਏ ਖੈਬਰ ਦੀਆਂ ਪਹਾੜੀਆਂ ਵਿੱਚ ਜਾ ਵੜਿਆ। ਹਰੀ ਸਿੰਘ ਨਲੂਏ ਨੇ ਜਦ ਦੇਖਿਆ ਕਿ ਛੋਟਾ ਜਿਹਾ ਜੱਥਾ ਨਿਧਾਨ ਸਿੰਘ ਦਾ ਇਹਨਾਂ ਦੇ ਪਿੱਛੇ ਗਿਆ, ਉਸ ਸਰਦਾਰ ਦੀ ਰੱਖਿਆ ਵਾਸਤੇ ਹਰੀ ਸਿੰਘ ਨਲੂਆ ਆਪਣੇ ਸਵਾਰਾਂ ਦੇ ਨਾਲ ਉਸ ਜੱਥੇ ਦੀ ਰੱਖਿਆ ਵਾਸਤੇ ਪਹਾੜੀਆਂ ਵਿੱਚ ਗਿਆ, ਜਿੱਥੇ ਕੁਝ ਲੁਕੇ ਹੋਏ ਅਫਗਾਨਾਂ ਨੇ ਗੁਫਾ ਤੇ ਪੱਥਰ ਦਾ ਆਸਰਾ ਲੈਂਦਿਆਂ ਹੋਇਆਂ ਹਰੀ ਸਿੰਘ ਨਲੂਏ ਉੱਤੇ ਗੋਲੀਆਂ ਚਲਾ ਦਿੱਤੀਆਂ ਤੇ ਹਰੀ ਸਿੰਘ ਨਲੂਆ ਜ਼ਖਮੀ ਹੋ ਗਿਆ। ਬੇਸ਼ੱਕ ਉਹਨਾਂ ਗੋਲੀਆਂ ਚਲਾਉਣ ਵਾਲੇ ਪਠਾਣਾਂ ਨੂੰ ਮੌਕੇ ਤੇ ਹੀ ਖਤਮ ਕਰ ਦਿੱਤਾ ਤੇ ਹਰੀ ਸਿੰਘ ਨਲੂਆ ਆਪਣੇ ਘੋੜੇ ਨੂੰ ਅੱਡੀ ਲਾਉਂਦਾ ਹੋਇਆ ਜਮਰੌਦ ਦੇ ਕਿਲ੍ਹੇ ਵਿੱਚ ਆ ਗਿਆ। ਜਦ ਮਹਾਂ ਸਿੰਘ ਨੇ ਦੇਖਿਆ ਕਿ ਹਰੀ ਸਿੰਘ ਨਲੂਏ ਦੀ ਹਾਲਤ ਬਹੁਤ ਨਾਜ਼ੁਕ ਹੈ ਤੇ ਸਰੀਰ ਦੇ ਉੱਤੇ ਅਨੇਕਾਂ ਫੱਟ ਤੇ ਜਿਨ੍ਹਾਂ ਦੇ ਵਿੱਚੋਂ ਲਹੂ ਫੁਹਾਰੇ ਦੀ ਤਰ੍ਹਾਂ ਵਗ ਰਿਹਾ, ਇਹਨਾਂ ਨੂੰ ਅਡੋਲ ਅਵਸਥਾ ਵਿੱਚ ਘੋੜੇ ਤੋਂ ਥੱਲੇ ਉਤਾਰਿਆ ਗਿਆ। ਇੱਕ ਕਮਰੇ ਵਿੱਚ ਸੁਖਾਸਨ, ਉਹ ਬਿਸਤਰ ਉੱਪਰ ਇਹਨਾਂ ਨੂੰ ਲਟਾਇਆ ਗਿਆ ਤੇ ਇਹਨਾਂ ਦੇ ਫੱਟ ਚੰਗੀ ਤਰ੍ਹਾਂ ਸਾਫ਼ ਕਰਾ ਕੇ ਫੱਟ ਬੰਨ੍ਹੇ ਗਏ। ਹਰੀ ਸਿੰਘ ਨਲੂਏ ਨੇ ਆਖਰੀ ਬੋਲ ਇਹ ਬੋਲੇ ਕਿ ਖਾਲਸਾ ਸੂਰਵੀਰੋ, ਜਿੰਨਾ ਟਾਈਮ ਤੁਸੀਂ ਜਿਉਂਦੇ ਆ, ਇਸ ਖਾਲਸਾਈ ਝੰਡੇ ਦੀ ਬੇਅਦਬੀ ਨਾ ਹੋਵੇ ਤੇ ਇਸ ਜਗ੍ਹਾ ਉੱਤੇ ਡਟੇ ਰਹੋ। ਹਰੀ ਸਿੰਘ ਨਲੂਆ ਹਜੇ ਆਪਣੀਆਂ ਗੱਲਾਂ ਬਾਤਾਂ ਕਰਦਾ ਹੀ ਇਸ ਸੰਸਾਰ ਦੇ ਵਿੱਚੋਂ ਅਕਾਲ ਚਲਾਣਾ ਕਰ ਗਿਆ ਤੇ ਸਰਦਾਰ ਮਹਾਂ ਸਿੰਘ ਨੇ ਬੜੀ ਇੱਜ਼ਤ ਮਾਣ ਦੇ ਨਾਲ ਉਹਨਾਂ ਦਾ ਸਸਕਾਰ ਉਸ ਕਿਲ੍ਹੇ ਵਿੱਚ ਹੀ ਕੀਤਾ।
ਤੇ ਦੁਸ਼ਮਣ ਨੂੰ ਇਸ ਗੱਲ ਦੀ ਖਬਰ ਨਾ ਹੋਣ ਦਿੱਤੀ ਕਿ ਹਰੀ ਸਿੰਘ ਨਲੂਆ ਗੁਜ਼ਰ ਚੁੱਕਿਆ। ਤੇ ਇਤਿਹਾਸ ਦੇ ਵਿੱਚ ਇਹ ਵੀ ਆਉਂਦਾ ਕਿ ਕੁਝ ਸਮੇਂ ਤੱਕ ਜਰਨੈਲ ਦੇ ਕੱਪੜੇ ਕਿਲ੍ਹੇ ਦੀ ਕੰਧ ਉੱਤੋਂ ਸੁੱਕਣੇ ਪਾਏ ਜਾਂਦੇ ਸੀ ਤੇ ਦੁਸ਼ਮਣ ਉਹਨਾਂ ਨੂੰ ਵੇਖ ਕੇ ਭੈਭੀਤ ਹੋ ਜਾਂਦਾ ਸੀ। ਇਹ ਵੀ ਕਈ ਜਗ੍ਹਾ ਦੇ ਉੱਪਰ ਆਉਂਦਾ ਕਿ ਸਰਦਾਰ ਦੀ ਮ੍ਰਿਤਕ ਦੇਹ, ਉਹਨਾਂ ਦੇ ਸਰੀਰ ਨੂੰ ਇਸ ਤਰ੍ਹਾਂ ਸੰਭਾਲਿਆ ਗਿਆ ਕਿ ਉਹਦੇ ਵਿੱਚ ਕੋਈ ਬੈ ਬਾਦੀ ਨਾ ਆਵੇ ਤੇ ਕੁਝ ਸਮੇਂ ਤੱਕ, ਕੁਝ ਦਿਨਾਂ ਤੱਕ ਉਸ ਸਰੀਰ ਦੇ ਦਰਸ਼ਨ ਵੀ ਉਹ ਉਸ ਕਿਲ੍ਹੇ ਦੇ ਉੱਪਰ ਬਿਠਾ ਦਿੰਦੇ ਤੇ ਜਿਨ੍ਹਾਂ ਨੂੰ ਦੇਖ ਕੇ ਦੁਸ਼ਮਣ ਦੇ ਬੇਸ਼ੱਕ ਦਿਲ ਦੇ ਵਿੱਚ ਕੁਝ ਵੀ ਹੋਵੇ, ਪਰ ਦਿਲ ਨਾ ਪੈਂਦਾ ਕਿ ਇਸ ਕਿਲ੍ਹੇ ਉੱਤੇ ਹਮਲਾ ਕੀਤਾ ਜਾਵੇ, ਇੱਥੇ ਸਿੱਖਾਂ ਦਾ ਜਰਨੈਲ ਹਰੀ ਸਿੰਘ ਨਲੂਆ ਬੈਠਾ। ਤਾਂ ਇਹ ਸੀ ਇੱਕ ਨਿੱਕੀ ਜਿਹੀ ਮੇਰੇ ਵੱਲੋਂ ਕੋਸ਼ਿਸ਼ ਹਰੀ ਸਿੰਘ ਨਲੂਏ ਦਾ ਇਤਿਹਾਸ ਸਾਂਝਾ ਕਰਨ ਦੀ। ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।